ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਤਿੰਨ ਟ੍ਰਿਕ ਲੈ ਕੇ ਆਏ ਹਾਂ, ਜਿਹੜੀਆਂ ਕਿ ਬਹੁਤ ਹੀ ਕੰਮ ਦੀਆਂ ਨੇ। ਆਓ ਤੁਹਾਨੂੰ ਪਹਿਲੀ ਟ੍ਰਿਕ ਬਾਰੇ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇੱਕ ਲੈਣਾ ਪੇਪਰ ਬੈਗ ਤੇ ਫਿਰ ਇੱਕ ਲੈਣੀ ਹੈ ਕੈਂਚੀ। ਕੈਂਚੀ ਦੇ ਨਾਲ ਇਸ ਦੇ ਵਿੱਚ ਇੱਕ ਗੋਲ ਰੱਖਣਾ ਜਿਹਾ ਬਣਾ ਦੇਣਾ, ਘੇਰਾ ਬਣਾ ਦੇਣਾ ਗੋਲ। ਚਾਹੋ ਤਾਂ ਤੁਸੀਂ ਕਿਸੇ ਵੀ ਸ਼ੇਪ ਵਿੱਚ ਬਣਾ ਸਕਦੇ ਹੋ, ਮੈਂ ਇੱਥੇ ਗੋਲ ਬਣਾ ਰਹੀ ਹਾਂ। ਫਿਰ ਦੋਸਤੋ, ਇਸ ਦੇ ਵਿੱਚ ਆਪਣੇ ਘਰ ਵਿੱਚ ਜਿੰਨੇ ਵੀ ਲਿਫਾਫੇ ਪਏ ਨੇ ਉਹ ਵਿੱਚ ਰੱਖ ਸਕਦੇ ਹਾਂ। ਦੇਖੋ ਦੋਸਤੋ, ਗੋਲ ਇੱਕਦਮ ਗੋਲ ਗੋਲ ਜਿਹਾ ਤੁਹਾਡੇ ਸਾਹਮਣੇ ਬਣਾ ਦਿੱਤਾ ਹੈ ਰੱਖਣਾ। ਹੁਣ ਇਸ ਦੇ ਵਿੱਚ ਜਿਹੜੇ ਆਪਣੇ ਘਰੇ ਪਏ ਨੇ ਵਾਧੂ ਲਿਫਾਫੇ, ਉਹ ਇਸ ਦੇ ਵਿੱਚ ਰੱਖ ਦਿਆਂਗੇ। ਦੋਸਤੋ, ਅਜਿਹਾ ਕਰਨ ਨਾਲ ਕੀ ਹੁੰਦਾ, ਇੱਕ ਤਾਂ ਲਿਫਾਫੇ ਵਿੱਚੋਂ ਕੱਢਣੇ ਬਹੁਤ ਸੌਖੇ ਹੋ ਜਾਂਦੇ ਨੇ, ਇੱਕ ਇਹ ਕਿ ਤੁਸੀਂ ਕਿਤੇ ਵੀ ਇਸ ਪੇਪਰ ਬੈਗ ਨੂੰ ਸਾਹਮਣੇ ਕਿਤੇ ਲਗਾ ਦਿਓ ਤਾਂ ਬਹੁਤ ਸੋਹਣਾ ਲੱਗੇਗਾ। ਉਹ ਘਰ ਵਿੱਚ ਲਿਫਾਫੇ ਇੱਧਰ ਉੱਧਰ ਪਏ ਚੰਗੇ ਨਹੀਂ ਲੱਗਦੇ ਤੇ ਆਪਾਂ ਨੂੰ ਚਾਹੀਦੇ ਵੀ ਹੁੰਦੇ ਨੇ, ਆਪਾਂ ਸੁੱਟਦੇ ਵੀ ਨਹੀਂ, ਸੰਭਾਲ ਕੇ ਰੱਖਦੇ ਹਾਂ। ਲਓ ਦੋਸਤੋ, ਹੁਣ ਇਹ ਵੀਡੀਓ ਤੇ ਇਹ ਟ੍ਰਿਕ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਇਸ ਟ੍ਰਿਕ ਨੂੰ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਹੁਣ ਦੋਸਤੋ, ਤੁਹਾਨੂੰ ਦੂਸਰੀ ਟ੍ਰਿਕ ਬਾਰੇ ਦੱਸਦੇ। ਚਾਹ ਦੇ ਵਿੱਚ ਅਦਰਕ ਪਾ ਕੇ ਪੀਣਾ ਹਰ ਕਿਸੇ ਨੂੰ ਹੀ ਬਹੁਤ ਪਸੰਦ ਹੁੰਦਾ ਹੈ। ਕਈ ਵਾਰ ਕੀ ਹੁੰਦਾ ਕਿ ਜਦ ਆਪਾਂ ਚਾਹ ਦੇ ਵਿੱਚ ਅਦਰਕ ਪਾਉਂਦੇ ਹਾਂ ਤਾਂ ਚਾਹ ਫਟ ਜਾਂਦੀ ਆ, ਚਾਹ ਵੀ ਖਰਾਬ ਹੁੰਦੀ ਆ, ਨਾਲ ਭਾਂਡੇ ਵੀ ਖਰਾਬ ਹੁੰਦੇ ਆ, ਧੋਣੇ ਕਰਨਾ ਸਗੋਂ ਦੁੱਗਣਾ ਕੰਮ ਵੱਧ ਜਾਂਦਾ। ਹੁਣ ਅਜਿਹਾ ਨਹੀਂ ਹੋਏਗਾ, ਕਿਉਂਕਿ ਅਦਰਕ ਪਾਉਣ ਦਾ ਵੀ ਇੱਕ ਟਾਈਮ ਹੁੰਦਾ ਕਿ ਆਪਾਂ ਕਦੋਂ ਚਾਹ ਦੇ ਵਿੱਚ ਅਦਰਕ ਪਾਉਣਾ ਹੈ। ਦੋਸਤੋ, ਜਦੋਂ ਚਾਹ ਵਿੱਚ ਚੰਗੀ ਤਰ੍ਹਾਂ ਉਬਾਲ ਆ ਜੇ, ਮਤਲਬ ਆਪਾਂ ਨੂੰ ਲੱਗੇ ਕਿ ਹੁਣ ਇਹ ਚਾਹ ਤਿਆਰ ਆ, ਉਸ ਟਾਈਮ ਤੁਸੀਂ ਕੀ ਕਰਨਾ, ਅਦਰਕ ਲੈਣਾ ਤੇ ਇੱਕ ਲੈਣੇ ਕੱਦੂਕਸ਼, ਉਸ ਦੇ ਨਾਲ ਗ੍ਰਾਈਂਡ ਕਰਕੇ ਕੱਦੂਕਸ਼ ਕਰਕੇ ਤੁਸੀਂ ਅਦਰਕ ਪਾ ਦੇਣਾ ਹੈ। ਚਾਹੋ ਤਾਂ ਤੁਸੀਂ ਛੋਟਾ ਜਿਹਾ ਟੁਕੜਾ ਵੀ ਅਦਰਕ ਦਾ ਕੱਟ ਕੇ ਪਾ ਸਕਦੇ ਹੋ, ਤੇ ਇਸ ਤਰ੍ਹਾਂ ਕਰਨ ਨਾਲ ਤੁਹਾਡੀ ਚਾਹ ਨਹੀਂ ਫਟੇਗੀ। ਚਾਹ ਉਦੋਂ ਫਟਦੀ ਹੈ ਜਦੋਂ ਆਪਾਂ ਵਿੱਚ ਖੰਡ ਜਾਂ ਸ਼ੱਕਰ ਪਾ ਦਿੰਦੇ ਹਾਂ ਤੇ ਨਾਲ ਹੀ ਅਦਰਕ ਪਾ ਦਿੰਦੇ ਹਾਂ। ਅਜਿਹਾ ਕਰਨਾ ਚਾਹ ਫਟਣ ਲੱਗ ਜਾਂਦੀ ਹੈ। ਅਗਰ ਤੁਹਾਡੇ ਉਬਾਲ ਆਉਣ 'ਤੇ ਤੁਸੀਂ ਅਦਰਕ ਪਾਉਂਦੇ ਹੋ ਤਾਂ ਚਾਹ ਕਦੇ ਵੀ ਨਹੀਂ ਫਟੇਗੀ। ਜਦ ਤੁਸੀਂ ਅਦਰਕ ਪਾ ਦੋਗੇ, ਬਸ ਇਸ ਨੂੰ ਹਲਕਾ ਜਿਹਾ ਉਬਾਲ ਦਿਵਾਉਣਾ ਹੈ ਤੇ ਨਾਲ ਦੀ ਨਾਲ ਗੈਸ ਕਰ ਦੇਣਾ ਬੰਦ ਤੇ ਕੱਪਾਂ ਦੇ ਵਿੱਚ ਪੁਣ ਲੈਣੀ ਆ। ਹੁਣ ਦੋਸਤੋ, ਤੁਹਾਨੂੰ ਤੀਸਰੀ ਤੇ ਆਖਰੀ ਟ੍ਰਿਕ ਬਾਰੇ ਦੱਸਦੇ ਹਾਂ। ਜਰਾਬਾਂ ਨੂੰ ਫੋਲਡ ਕਰਨ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਲੈਣਾ ਜਰਾਬਾਂ ਦਾ ਜੋੜਾ ਤੇ ਇੱਕ ਹੇਠ ਉੱਪਰ ਜਰਾਬ ਨੂੰ ਰੱਖ ਕੇ ਜਰਾਬ ਨੂੰ ਕਰ ਦੇਣਾ ਫੋਲਡ, ਉੱਪਰ ਤੱਕ ਲਾਸਟ ਤੱਕ ਹੀ ਲੈ ਜਾਣਾ ਫੋਲਡ ਕਰਦੇ ਹੋਏ, ਤੇ ਫਿਰ ਜਿਹੜੇ ਹੇਠਲੀ ਜਰਾਬ ਆ ਉਸ ਨੂੰ ਉਲਟਾ ਕੇ ਫੋਲਡ ਕਰ ਲੈਣਾ ਤੇ ਚੰਗੀ ਤਰ੍ਹਾਂ ਕਰ ਲੈਣਾ ਇਸ ਨੂੰ ਕਵਰ। ਦੇਖੋ ਤੁਹਾਡੇ ਸਾਹਮਣੇ ਹੀ ਇਸ ਤਰ੍ਹਾਂ ਇਸ ਨੂੰ ਫੋਲਡ ਕਰਕੇ ਇੱਕ ਰੋਲ ਜਿਹਾ ਬਣਾ ਲੈਣਾ ਗੁਲਾਈ ਜੀ ਦੇ ਵਿੱਚ। ਦੋਸਤੋ, ਹੁਣ ਤੁਹਾਨੂੰ ਇੱਕ ਹੋਰ ਕਰਕੇ ਦਿਖਾਉਣੇ ਤਾਂ ਜੋ ਚੰਗੀ ਤਰ੍ਹਾਂ ਸਮਝ ਆ ਜਾਵੇ। ਇੱਕ ਹੋਰ ਜੋੜਾ ਲਿਆ, ਉਸ ਨੂੰ ਵੀ ਐਵੇਂ ਹੇਠ ਦੇ ਉੱਪਰ ਜੋੜੇ ਨੂੰ ਰੱਖ ਕੇ ਫਿਰ ਫੋਲਡ ਕਰਦੇ ਜਾਣਾ, ਲਾਸਟ 'ਤੇ ਆ ਕੇ ਉਸੇ ਤਰ੍ਹਾਂ ਉਲਟਾ ਕਰਕੇ ਘੁਮਾ ਦੇਣਾ ਹੈ, ਫੋਲਡ ਕਰ ਦੇਣਾ। ਦੇਖੋ ਬਣ ਗਿਆ ਰੋਲ। ਦੋਸਤੋ, ਅਜਿਹਾ ਕਰਨਾ ਇੱਕ ਤਾਂ ਕੀ ਹੁੰਦਾ ਕਿ ਆਪਣੇ ਜਰਾਬ ਜਲਦੀ ਲੱਭ ਜਾਂਦਾ, ਕਈ ਵਾਰ ਹੁੰਦਾ ਕਿ ਇੱਕ ਇੱਕ ਜਰਾਬ ਲੱਭ ਜਾਂਦੀ ਅਤੇ ਦੂਸਰੀ ਲੱਭਦੀ ਹੀ ਨਹੀਂ, ਅਤੇ ਇੱਕ ਇਹ ਬਹੁਤ ਹੀ ਘੱਟ ਜਗ੍ਹਾ ਦੇ ਵਿੱਚ ਜਰਾਬਾਂ ਆਪਾਂ ਰੱਖ ਸਕਦੇ।